ਤਰਨਤਾਰਨ ਦੇ ਮੁਹੱਲਾ ਮੁਰਾਦਪੁਰਾ ਵਿੱਚ ਚੋਰੀ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਚੋਰਾਂ ਨੂੰ ਪੁਲਿਸ ਦਾ ਕੋਈ ਡਰ ਨਜ਼ਰ ਨਹੀਂ ਆਉਂਦਾ, ਕਿਉਂਕਿ ਹੁਣ ਚੋਰ ਘਰਾਂ ਦੀ ਤੀਜੀ ਮੰਜ਼ਿਲ ਤੇ ਚੜ੍ਹ ਕੇ ਵਾਰਦਾਤਾਂ ਕਰ ਰਹੇ ਹਨ। ਬੀਤੀ ਸੋਮਵਾਰ ਦੀ ਰਾਤ ਨੂੰ ਚੋਰਾਂ ਨੇ ਮੁਰਾਦਪੁਰਾ ਵਿੱਚ ਤਿੰਨ ਘਰਾਂ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਦੀ ਨਕਦੀ, ਗਹਿਣੇ ਅਤੇ ਹੋਰ ਸਾਮਾਨ ਚੋਰੀ ਕਰ ਲਿਆ। ਕੀ ਹੈ ਪੂਰਾ ਮਾਮਲਾ, ਜਾਣਦੇ ਹਾਂ ਤਰਨਤਾਰਨ ਤੋਂ ਅਮਨਦੀਪ ਸੰਨੀ ਦੀ ਰਿਪੋਰਟ।
ਕਿਸੇ ਦਾ ਘਰ ਵਾਲਾ ਨਹੀਂ ਹੈਗਾ, ਕਿਸੇ ਦਾ ਕੋਈ ਕੁਛ ਨਹੀਂ ਹੈਗਾ। ਅਸੀਂ ਗਰੀਬ ਹੈਗੇ ਤੇ ਹੋਰ ਕੁਛ ਨਹੀਂ ਸਾਨੂੰ ਚਾਹੀਦਾ।
ਸੋਨੂ ਸਨੋ ਪਰਮੇਸ਼ ਕੁਮਾਰ, ਮੁਰਾਦਪੁਰਾ।
ਹਾਂਜੀ।
ਰਾਮਦੇਵ colony, ward number 2।
ਅੱਛਾ, ਕੀ ਗੱਲ ਹੋਈ ਹੈ?
ਗੱਲ ਸਾਡੇ ਇੱਦਾਂ ਹੋਈ ਕਿ ਮੇਰੀ ਮਨਿਆਰੀ ਦੀ ਸ਼ਾਪ ਹੈਗੀ ਤੇ ਮੈਂ ਸੁੱਤਾ ਸੀਗਾ, ਰਾਤ ਦੇ 2 ਵਜੇ ਸੀਗੇ।
ਠੀਕ ਹੈ।
ਤੇ 2 ਵਜੇ ਤੀਸਰੀ ਮੰਜ਼ਿਲ ਤੋਂ ਆਏ ਸੀਗੇ ਤੇ ਉਹਨਾਂ ਨੇ ਪਤਾ ਨਹੀਂ ਕੀ ਸਪਰੇਅ ਸੁੱਟੀ ਹੈਗੀ, ਕੀ ਸਪਰੇਅ ਸੁੱਟੀ ਤੇ ਮੈਂ ਡੇਲੀ 5 ਵਜੇ ਉੱਠਦਾ ਸੀਗਾ ਤੇ ਹੁਣ 8-9 ਵਜੇ ਉੱਠਿਆ ਸੀਗਾ ਤੇ ਮੈਨੂੰ ਪਤਾ ਨਹੀਂ ਲੱਗਿਆ ਕਿ ਕੀ ਕੀ ਲੈ ਗਏ। ਤੇ ਆਪਣੇ ਗੁੱਲਕ ਚੋਂ 1.5 ਲੱਖ ਰੁਪਏ ਸੀਗਾ, ਭਣੇਵੀਂ ਦੀ ਮੈਰਿਜ ਚੋਂ, ਭਣੇਵੀਂ ਦੀ ਮੈਰਿਜ ਵਾਸਤੇ ਰੱਖਿਆ ਸੀਗਾ, 1.5 ਲੱਖ ਰੁਪਏ ਸੀਗਾ।
2 ਲੱਖ 65
ਦੋ ਤੇ ਆਪਣੇ ਗੋਲਡ ਸੀਗਾ, ਇੱਕ ਮੁੰਦਰੀ ਸੀਗੀ, ਇੱਕ ਚੈਨ ਸੀਗੀ ਤੇ ਇੱਕ ਸੂਈ ਧਾਗਾ ਸੀਗਾ, ਉਹ ਵਾਲੀਆਂ ਸੀਗੀਆਂ। ਆਹ ਕੁਛ ਸੀਗਾ, ਇੱਕ ਗੁੱਲਕ ਲੈ ਗਏ ਮੇਰੀ ਬੀਵੀ ਦਾ।
ਪੁਲਿਸ ਨੂੰ ਸ਼ਿਕਾਇਤ ਦਿੱਤੀ ਇਹਦੇ ਬਾਰੇ?
ਹਾਂਜੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਇਹਦੇ ਬਾਰੇ?
ਹਾਂਜੀ, ਦਰਖਾਸਤ ਅੱਜ ਲਿਖਾਈ ਹੈ, ਹਾਲੇ ਕੋਈ ਕਾਰਵਾਈ ਨਹੀਂ ਹੋਈ ਜਾਂਦੀ ਸਾਡੀ।
ਅੱਛਾ, ਪੁਲਿਸ ਮੌਕਾ ਦੇਖਣ ਗਈ ਆ?
ਹਾਂਜੀ, ਮੌਕੇ ਤੇ ਆਏ ਸੀਗੇ ਤੇ ਉਹ ਚੋਰ ਫੜਿਆ ਗਿਆ ਹੈਗਾ।
ਅੱਛਾ।
ਤੇ ਚੋਰ ਫੜਿਆ ਗਿਆ, ਉਹਦਾ ਨਾਂ ਹੈਗਾ ਆਪਣਾ ਬਿੱਟੂ, ਦੰਮੀ, ਅਸ਼ੋਕ ਤੇ ਆਹੀ ਤਿੰਨ ਨਾਂ ਹੈਗੇ।
ਨਹੀਂ, ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਉਹ ਚੋਰ ਹੈ ਉਹ?
ਉਹ ਚੋਰ ਹੈ, ਵੀਡੀਓ ਰਿਕਾਰਡਿੰਗ ਸਾਡੇ ਮੋਬਾਈਲ 'ਚ ਹੈਗੀ।
ਅੱਛਾ।
ਮੋਬਾਈਲ 'ਚ ਹੈਗੀ ਸਾਡੀ ਵੀਡੀਓ।
ਠੀਕ ਹੈ। ਹੁਣ ਕੀ ਮੰਗ ਚਾਹੁੰਦੇ ਹੋ?
ਮੰਗ ਚਾਹੁੰਦੇ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਖਿਲਾਫ।
ਕਿਆ ਸੀਗਾ?
ਕੀ ਨਾਂ ਤੁਹਾਡਾ?
ਰਜਨੀ।
ਕਿੱਥੋਂ ਰਹਿਣ ਵਾਲੇ?
ਮੁਰਾਦਪੁਰਾ।
ਕੀ ਗੱਲਬਾਤ ਹੋਈ ਹੈ?
ਬਸ ਸੁੱਤੇ ਸੀਗੇ, ਪਤਾ ਨਹੀਂ ਕੀ ਸੁੱਟ ਕੇ ਲੈ ਜਾਂਦੇ ਆ। ਮੋਬਾਈਲ ਲੈ ਗਏ ਤੇ ਬੈਗ ਲੈ ਗਏ।
ਕਿੰਨੇ ਦਾ ਸਮਾਨ ਸੀ ਟੋਟਲ ਤੁਹਾਡਾ?
20,000 ਦਾ। ਮੈਂ ਤੇ ਵਿਆਜੀ ਪੈਸੇ ਚੁੱਕੇ ਸੀਗੇ, ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਦੇ। ਇਹ ਕੀਤੀ ਸੀਗੀ, ਕਿਸੇ ਨੇ ਵੀ ਨਹੀਂ ਕੀਤਾ ਕੁਛ ਵੀ।
ਸ਼ਿਕਾਇਤ ਕੀਤੀ ਪੁਲਿਸ ਨੂੰ?
ਹੁਣ ਗਾਂਹ ਤੋਂ ਇਦਾਂ ਦੀ ਗੱਲ ਨਾ ਹੋਵੇ, ਇਹੀ ਚਾਹੁੰਦੇ ਹਾਂ। ਹਾਂਜੀ।
ਕੀ ਨਾਂ ਜੀ?
ਬਿਮਲਾ ਭਾਜੀ।
ਅੱਛਾ, ਕਿੱਥੋਂ ਰਹਿਣ ਵਾਲੇ?
ਮਹਾਰਾਜਪੁਰੇ ਦੇ।
ਕੀ ਗੱਲਬਾਤ ਹੋਈ ਹੈ?
ਚੋਰੀ ਹੋਈ 10 ਵਜੇ ਸ਼ੁੱਕਰਵਾਰ।
ਕੀ ਕੀ ਚੋਰੀ ਹੋਇਆ?
ਤਿੰਨ ਜੋੜੇ ਪੰਜੇਬਾਂ ਦੇ।
ਹੋਰ?
ਇੱਕ ਚੈਨ।
ਹੋਰ?
ਚਾਂਦੀ ਦੀ।
ਹੋਰ?
ਤੇ 2000 ਰੁਪਇਆ।
ਅੱਛਾ, ਸ਼ਿਕਾਇਤ ਕੀਤੀ ਪੁਲਿਸ ਨੂੰ ਇਹਦੇ ਬਾਰੇ?
ਹਾਂਜੀ, ਕੀਤੀ ਸੀ, ਕੋਈ ਸੁਣਵਾਈ ਨਹੀਂ ਹੋਈ।
ਅੱਛਾ, ਕੋਈ ਕਾਰਵਾਈ ਨਹੀਂ ਹੋਈ ਪੁਲਿਸ ਕੀ ਮੰਗ ਚਾਹੁੰਦੇ ਹੋ?
ਨਾ। ਹਾਂਜੀ।
ਕੀ ਮੰਗ ਚਾਹੁੰਦੇ ਹੋ ਹੁਣ?
ਮੰਗ ਇਹੀ ਚਾਹੁੰਦੇ ਆ ਕਿ ਚੋਰਾਂ ਦੀ ਕਾਰਵਾਈ ਕੀਤੀ ਜਾਵੇ ਤੇ ਸਾਡੇ ਪਿੰਡ ਦੀ ਸੁਧਾਰ ਹੋ ਜਾਵੇ ਬਸ।
ਨੇਹਾ।
ਕਿੱਥੋਂ ਰਹਿਣ ਵਾਲੇ?
ਮੁਰਾਦਪੁਰੇ।
ਕੀ ਗੱਲਬਾਤ ਹੋਈ ਹੈ?
ਸਾਡੇ ਅਸੀਂ ਮਾਤਾ ਤੇ ਗਏ ਸੀਗੇ ਤੇ ਸਾਡੇ ਮਗਰ ਚੋਰੀ ਹੋ ਗਈ ਸੀ 8-9 ਲੱਖ ਰੁਪਏ ਦੀ, ਤੇ ਅਸੀਂ ਮਗਰ ਘਰੇ ਆਏ ਤੇ ਫਿਰ ਵਾਪਸ ਸਾਨੂੰ ਕੁਝ ਵੀ ਨਹੀਂ ਲੱਭਿਆ। 8-9 ਲੱਖ ਰੁਪਏ ਜਿਹੜਾ ਮੁੰਡਾ ਹੁਣ ਫੜਿਆ ਗਿਆ, ਉਹੀ ਮੁੰਡੇ ਨੇ ਚੋਰੀ ਕੀਤੀ ਸੀਗੀ ਸਾਡੀ। ਤੇ ਕੀ ਨਾਮ, ਸਾਨੂੰ ਬਸ ਇਹ ਇਨਸਾਫ ਚਾਹੀਦਾ ਵੀ ਸਾਡੇ ਜਿਹੜੇ ਪੈਸੇ ਸੀਗੇ ਉਹ ਮਿਲ ਜਾਣ, ਜਿਹੜੇ ਸਾਡੇ ਗਹਿਣਾ ਸੀਗਾ ਉਹ ਮਿਲ ਜਾਣ। ਹੋਰ ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਬਸ ਸਾਡੇ ਜਿਹੜੇ ਪੈਸੇ ਗਏ ਨਾ ਉਹ ਆ ਜਾਣੇ ਚਾਹੀਦੇ ਬਸ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੀਤੀ ਸੀਗੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪੁਲਿਸ ਵਾਲੇ ਨੇ ਦੂਜੇ ਉਧਰ ਜਿਹੜੇ ਬੱਸ ਸਟੈਂਡ ਉਧਰ ਵੀ ਅਸੀਂ ਇਤਲਾਹ ਕੀਤੀ ਸੀਗੀ ਤੇ ਇੱਥੇ ਵੀ ਕੀਤੀ ਸੀ, ਕਿਸੇ ਨੇ ਕੁਝ ਨਹੀਂ ਕੀਤਾ ਸੀਗਾ।